ਕੋਈ ਫਿਰੇ ਆਖਦਾ ਸੀ ਭੂਤ ਨਾ ਬੇਤਾਲਾ, ਕੋਈ ਫਿਰੇ ਆਖਦਾ ਸੀ ਭੂਤ ਨਾ ਬੇਤਾਲਾ। ਜਦੋਂ ਪਿੰਡ 'ਚ ਜਿਹੜੀ ਮਾਤਾਵਾਂ ਗੁਰਦੁਆਰੇ ਆਉਂਦੀਆਂ, ਉਹਨਾਂ ਨੂੰ ਪਤਾ ਸੀ ਵੀ ਅਖੰਡ ਪਾਠ ਹੋਣਾ ਆ, ਪਰ ਜਦ ਦੱਸਿਆ ਇਕੱਲੇ ਨੇ ਕਰਨਾ, ਉਹ ਵੀ ਬੜੇ ਹੈਰਾਨ ਹੋਏ ਫਿਰ। ਆਏ ਹੋਣੇ ਜੱਗ ਉੱਤੇ ਬਲੀ ਪੀਰ ਬਹੁਤੇ, ਪਰ ਧੰਨ ਤੇਰੀ ਵੱਡੀ ਹੈ ਕਮਾਈ ਨਾ।
ਪਾਠ ਸ਼ੁਰੂ ਕਰਨ ਲੱਗੇ ਸੀ, ਉਸ ਤੋਂ ਪਹਿਲਾਂ ਦੀ ਕੋਈ ਖਾਸ ਤਿਆਰੀ ਸੀ?
ਨਹੀਂ, ਕੋਈ ਖਾਸ ਤਿਆਰੀ ਨਹੀਂ, ਉਹ ਪਰਮਾਤਮਾ ਚਾਹਵੇ ਤਾਂ ਕੁਝ ਵੀ ਕਰਾ ਸਕਦਾ ਨਾ। ਦੌਲਤਾਂ ਦਾ ਵੀ ਧੰਨ ਹੋ ਗਈ ਤੈਨੂੰ ਦੇਖ। ਤੇ ਕੋਈ ਕਹਿੰਦਾ ਸੀ ਭਾਈ ਮਰ ਜਾਣਾ, ਮੈਂ ਕਿਹਾ ਮਰ ਜਾਵਾਂਗੇ, ਗੁਰੂ ਦੀ ਗੋਦ 'ਚ ਮਰ ਜਾਵਾਂਗੇ। ਮੈਂ ਇੱਕ ਹੱਥ ਦੇ ਨਾਲ ਹੁਣ 70 ਕਿੱਲੋ ਵਜਨ ਜਿਹੜਾ ਬਾਲਾ ਕੱਢ ਦਿੰਦਾ ਇੱਕ ਹੱਥ ਨਾਲ ਜੀ।
ਤੁਸੀਂ ਜਫਰਨਾਮਾ ਵੀ ਲਿਖਿਆ?
ਹਾਂਜੀ, ਉਹ ਦੋ ਭਾਸ਼ਾਵਾਂ 'ਚ ਲਿਖਿਆ ਸੀ, ਹਿੰਦੀ ਤੇ ਪੰਜਾਬੀ 'ਚ ਲਿਖਿਆ ਸੀ। ਇੰਨੇ ਲੋਕੀ ਕਹਿੰਦੇ ਆ ਵੀ ਸਾਡੇ ਘਰ ਆ ਜਾਓ ਪਾਠ ਕਰ ਸਾਡੇ, ਮੈਂ ਕਿਹਾ ਪੈਸੇ ਲਈ ਪਾਠ ਨਹੀਂ ਮੈਂ ਕਰਦਾ ਹੈਗਾ, ਆਪਣੇ ਗੁਰੂ ਦੀ ਖੁਸ਼ੀ ਲਈ ਕਰਦਾ ਨਾ। ਕਿਉਂਕਿ ਗ੍ਰੰਥੀ ਸਿੰਘਾਂ ਦਾ ਜਿਹੜਾ ਬਹੁਤ ਬੁਰਾ ਹਾਲ ਆ, ਕਮੇਟੀ ਵਾਲੇ ਜਿਹੜਾ ਬਹੁਤ ਮਾਇਆ ਘੱਟ ਦਿੰਦੇ, ਗੁਜ਼ਾਰਾ ਨਹੀਂ ਹੁੰਦਾ। ਮੇਰੇ ਮੰਨਣਾ ਇਹ ਹੈ ਕਿ ਆਪਾਂ ਜਿੱਥੇ ਪਾਠ ਕਰਦੇ ਉਹਦੇ ਨਾਲ ਆਪਾਂ ਨੂੰ ਕੋਈ ਥੋੜ੍ਹਾ ਹੋਰ ਕਾਰੋਬਾਰ ਵੀ ਆਪਣੇ ਨਾਲ ਕਰਦੇ ਰਹਿਣਾ ਚਾਹੀਦਾ। ਮੈਂ ਤਾਂ ਇਹ ਸ਼ੁਕਰਗੁਜ਼ਾਰ ਮੰਨਣਾ ਆਪਣੇ ਆਪ ਨੂੰ ਕਿ ਸਾਨੂੰ ਪਰਮਾਤਮਾ ਜਿਹੜੀ ਆਪਣੀ ਗੋਦ ਵਿੱਚ ਜਿਹੜਾ ਰੋਜ਼ ਬਿਠਾ ਲੈਂਦੇ ਆ।
ਇੱਕ ਪਾਸੇ ਪੰਜਾਬ ਦੀ ਨੌਜਵਾਨੀ ਜਿੱਥੇ ਬਾਣੀ ਅਤੇ ਸਿੱਖੀ ਤੋਂ ਦੂਰ ਹੁੰਦੀ ਜਾ ਰਹੀ ਹੈ, ਉੱਤੇ ਹੀ ਨੌਜਵਾਨ ਜਤਿੰਦਰ ਸਿੰਘ ਨੇ ਇੱਕੋ ਬਾਣੇ ਦੇ ਵਿੱਚ ਪੂਰਾ ਗੁਰੂ ਗ੍ਰੰਥ ਸਾਹਿਬ ਦਾ ਪਾਠ ਕੀਤਾ। ਨੌਜਵਾਨ ਜਤਿੰਦਰ ਸਿੰਘ ਸਾਡੇ ਨਾਲ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਇੱਕੋ ਚੌਂਕੜੇ ਦੇ ਵਿੱਚ ਪੂਰਾ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕੀਤਾ।
ਜੀ ਜੀ।
ਕਿਵੇਂ ਮਨ 'ਚ ਵਿਚਾਰ ਆਇਆ ਕਿ ਮੈਂ ਪੂਰਾ ਗੁਰੂ ਗ੍ਰੰਥ ਸਾਹਿਬ ਇੱਕੋ ਚੌਂਕੜੇ 'ਚ ਕਰਨਾ ਹੈ?
ਪਹਿਲਾਂ ਤਾਂ ਭਾਜੀ gurbani ਦਾ ਫਰਮਾਨ ਹੈ, ਕਬੀਰ ਨਾ ਹਮ ਕੀਆ ਨਾ ਕਰੇਂਗੇ ਨਾ ਕਰ ਸਕੇ ਸਰੀਰ, ਕਿਆ ਜਾਣੋ ਕਿਸ ਹਰ ਕੀਆ ਭਇਓ ਕਬੀਰ ਕਬੀਰ, ਹੈ ਨਾ। ਤੇ ਸਾਡੇ 'ਚ ਨਾ ਤਾਂ ਇੰਨੀ ਤਾਕਤ ਆ ਅਸੀਂ ਕਰ ਸਕਦੇ ਹਾਂ ਨਾ, ਨਾ ਸਾਡੇ 'ਚ ਇੰਨਾ ਬਲ ਹੈ। ਉਹ ਪਰਮਾਤਮਾ ਚਾਹਵੇ ਤਾਂ ਕੁਝ ਵੀ ਕਰਾ ਸਕਦਾ ਨਾ। ਤੇ ਜਿੱਦਾਂ ਕਹਿੰਦੇ ਕਿ ਭਿਖਾਰੀ ਤੋਂ ਰਾਜ ਕਰਾ ਦਿੰਦਾ, ਰਾਜੇ ਤੋਂ ਭਿਖਾਰੀ ਬਣਾ ਦਿੰਦਾ ਆ, ਤੇ ਮਾਸ ਖਾਣ ਵਾਲਿਆਂ ਨੂੰ ਘਾਹ ਖਾਣ ਲਾ ਦਿੰਦਾ ਤੇ ਘਾਹ ਖਾਣ ਮਾਸ ਖਾਣ ਲਾ ਦਿੰਦਾ। ਇਹ ਉਹ ਪਰਮਾਤਮਾ ਦੀ ਸਭ ਕਿਰਪਾ ਆ। ਤੇ ਸਾਡੇ 'ਚ ਇੰਨੀ ਨਾ ਤਾਂ ਕੋਈ ਤਾਕਤ ਆ, ਨਾ ਇੰਨਾ ਜ਼ੋਰ ਆ ਕਿ ਬੰਦਾ ਆਪਣੇ ਜ਼ੋਰ ਦੇ ਨਾਲ ਕਰ ਸਕੇ। ਇਹ ਪਰਮਾਤਮਾ ਦੀ ਕਿਰਪਾ ਹੁੰਦੀ ਜਾਂ ਮਨ 'ਚ ਇੱਦਾਂ ਦੀ ਗੱਲ ਪਾ ਦਿੰਦਾ ਕਿ ਹਾਂ ਭਾਈ ਸੇਵਾ ਕਰਨੀ ਆ, ਤਾਂ ਮੇਰੇ ਮਨ ਦੇ ਵਿੱਚ ਆਇਆ ਕਿ ਹਾਂ ਭਾਈ ਇਹ ਜ਼ਰੂਰ ਸੇਵਾ ਕਰਨੇ ਦਾ ਚਾਅ ਸੀ ਜਿਹੜਾ, ਫਿਰ ਉਹ ਪਰਮਾਤਮਾ ਨੇ ਫਿਰ ਸੰਪੂਰਨ ਕਰਵਾਇਆ।
ਇਹ ਚਾਹਨਾ ਕਿੱਥੋਂ ਪੈਦਾ ਹੋਈ? ਇੱਕ BCA ਤੁਸੀਂ ਕਹਿ ਰਹੇ ਹੋ, ਮੈਂ ਸਟੱਡੀ ਹੋਰ ਕੀਤੀ, ਫਿਰ ਬਾਣੀ ਨਾਲ ਜੁੜ ਗਏ।
ਜੀ ਜੀ।
ਇਹ ਚਾਹਨਾ ਕਿੱਥੋਂ ਮਨ 'ਚ ਆਈ ਕਿ ਮੈਂ ਪਿੰਡ 'ਚ ਰਹਿਣਾ, ਆਪਣੇ ਪਿੰਡ 'ਚ ਹੀ ਗੁਰੂ ਘਰ 'ਚ ਸੇਵਾ ਕਰਨੀ ਹੈ ਤੇ ਇੱਥੇ ਬਾਣੀ ਨਾਲ ਜੁੜਨਾ?
ਹਾਂਜੀ, ਪਿੰਡ ਗੁਰਦੁਆਰਾ ਸਿੰਘ ਸਭਾ ਪਿੰਡ ਦਾ ਹੀ ਆ, ਉੱਥੇ 17 ਸਾਲ ਹੋ ਗਏ ਸੇਵਾ ਨਿਭਾਉਂਦਿਆਂ ਨੂੰ। ਤੇ ਕੋਈ ਲਾਲਚ ਤੱਕ ਬਸ ਨਹੀਂ ਵੀ ਆ ਪਿੰਡ 'ਚ ਪੈਸੇ ਘੱਟ ਮਿਲਦੇ ਆ ਜਾਂ ਕਿੱਦਾਂ ਵੀ ਆਪਾਂ, ਨਹੀਂ ਤਾਂ ਤੁਸੀਂ ਦੇਖਿਆ ਹੋਣਾ ਕਿ ਬਹੁਤ ਸਾਰੇ ਜਿਹੜੇ ਸਿੰਘ ਆ, ਆਪਣੇ ਭਰਾ ਆ, ਗ੍ਰੰਥੀ ਸਿੰਘ ਆ, ਕੈਮਰੇ ਮੂਹਰੇ ਆ ਕੇ ਆਪਣਾ, ਚਲੋ ਉਹ ਵੀ ਆਪਣੀ ਜਗ੍ਹਾ ਬਹੁਤ ਸਹੀ ਆ, ਕਿਉਂਕਿ ਗ੍ਰੰਥੀ ਸਿੰਘਾਂ ਦਾ ਜਿਹੜਾ ਬਹੁਤ ਬੁਰਾ ਹਾਲ ਆ, ਕਮੇਟੀ ਵਾਲੇ ਜਿਹੜਾ ਬਹੁਤ ਮਾਇਆ ਘੱਟ ਦਿੰਦੇ, ਗੁਜ਼ਾਰਾ ਨਹੀਂ ਹੁੰਦਾ।
ਜੀ।
ਪਰ ਆਪਾਂ ਫਿਰ ਵੀ ਜੇ ਸ਼ੁਕਰਗੁਜ਼ਾਰ ਕਰੀਏ ਪਰਮਾਤਮਾ ਦਾ ਕਿ ਸਾਡੇ ਤੋਂ ਵੀ ਬਹੁਤ ਥੱਲੇ ਤੋਂ ਬੰਦੇ ਜਿਹੜੇ ਬੈਠੇ ਆ, ਪਰ ਆਪਾਂ ਜੇ ਇਕੱਲਾ ਪੈਸੇ ਆਪਣਾ, ਮੈਂ ਤਾਂ ਇਹ ਸ਼ੁਕਰਗੁਜ਼ਾਰ ਮੰਨਣਾ ਆਪਣੇ ਆਪ ਨੂੰ ਕਿ ਸਾਨੂੰ ਪਰਮਾਤਮਾ ਜਿਹੜੀ ਆਪਣੀ ਗੋਦ ਵਿੱਚ ਜਿਹੜਾ ਰੋਜ਼ ਬਿਠਾ ਲੈਂਦੇ ਆ, ਇਹੀ ਬਹੁਤ ਵੱਡੀ ਆਪਣੇ ਸਾਨੂੰ ਸਤਿਗੁਰੂ ਦੀ ਜਿਹੜੀ ਕਿਰਪਾ ਸਾਡੇ ਤੇ ਆ ਕਿ ਜਿਹੜਾ ਆਪਣੇ ਸਾਨੂੰ ਰੋਜ਼ ਗੋਦ ਵਿੱਚ ਬਿਠਾ ਲੈਂਦੇ।
ਹੂੰ
ਗੱਲ ਪੈਸੇ ਦੀ ਨਹੀਂ ਹੈਗੀ ਕਿ ਆਪਾਂ ਗੁਰੂ ਦੀ ਖੁਸ਼ੀ ਦੇ ਪਾਤਰ ਕਿਵੇਂ ਬਣਨਾ ਨਾ।
ਹੂੰ
ਤੇ ਚਲੋ ਪੜ੍ਹਾਈ ਕੀਤੀ, ਪੜ੍ਹਾਈ ਦੇ ਨਾਲ ਨਾਲ ਵੀ ਇਹ ਤਾਂ ਪਹਿਲੇ ਪੜ੍ਹਾਈ ਤੋਂ ਪਹਿਲਾਂ ਹੀ ਆਪਾਂ ਗੁਰੂ ਘਰ ਸੇਵਾ ਨਿਭਾਉਂਦੇ ਸੀ। ਤੇ ਦੁਬਈ ਦੇ ਵਿੱਚ ਸੀ ਜਦੋਂ ਮੈਂ ਗਿਆ ਪਿਛਲੇ ਸਾਲ, ਉੱਥੇ ਸਿੰਘ ਸੀ ਆਪਣੇ ਬਠਿੰਡੇ ਤੋਂ ਆਏ, ਉਹਨਾਂ ਨੇ ਇੱਕ ਚੌਂਕੜੇ ਦੇ ਵਿੱਚ ਕੀਤਾ ਸੀਗਾ ਅਖੰਡ ਪਾਠ ਸਾਹਿਬ।
ਹੂੰ ਜੀ।
ਤੇ ਇਸ ਵਾਰ ਫਿਰ ਮੈਂ ਜਨਵਰੀ 24 ਨੂੰ ਅਖੰਡ ਪਾਠ ਸਾਹਿਬ ਰੱਖਿਆ ਸੀ ਪਿੰਡੇ। ਉਹ ਤੋਂ ਪਹਿਲਾਂ ਮੈਂ ਪਿੰਡ ਮਨ ਦੇ ਵਿੱਚ ਆਇਆ ਸੀ ਕਿ ਆਪਾਂ ਕੋਈ ਦਿਹਾੜੇ 'ਤੇ ਆਪਾਂ ਅਖੰਡ ਪਾਠ ਸਾਹਿਬ ਕਰਨਾ ਹੈ, ਕਿ ਉੱਦਾਂ ਦਾ ਕੋਈ ਦਿਹਾੜਾ ਆਵੇ ਤੇ ਜਿਹੜਾ ਕਰੀਏ। ਫਿਰ ਮਨ ਦੇ ਵਿੱਚ ਆਇਆ ਕਿ ਪਹਿਲਾਂ ਅਭਿਆਸ ਕੀਤਾ, ਫਿਰ ਸੋਚਿਆ ਵੀ ਹਾਂ ਨਹੀਂ ਕਰਨਾ ਹੀ ਕਰਨਾ ਹੈ, ਤੇ ਇਹ ਨਹੀਂ ਵੀ ਨਾ ਮਨ 'ਚ ਇੱਦਾਂ ਆਇਆ ਵੀ ਡੋਲ ਜਾਵਾਂਗੇ ਜਾਂ ਨਹੀਂ ਹੋਣਾ, ਨਹੀਂ, ਜਦ ਮਨ 'ਚ ਸੋਚ ਲਿਆ ਕਰਨਾ ਤਾਂ ਫਿਰ ਪਰਮਾਤਮਾ ਨੇ ਕਰਵਾ ਲਿਆ।
ਹੂੰ ਜਦੋਂ ਤੁਸੀਂ ਪਾਠ ਸ਼ੁਰੂ ਕਰਨ ਲੱਗੇ ਸੀ, ਉਸ ਤੋਂ ਪਹਿਲਾਂ ਦੀ ਕੋਈ ਖਾਸ ਤਿਆਰੀ ਸੀ?
ਨਹੀਂ, ਕੋਈ ਖਾਸ ਤਿਆਰੀ ਨਹੀਂ, ਆਪਣਾ ਅਭਿਆਸ ਹੁੰਦਾ ਬੈਠਣੇ ਦਾ ਉੱਠਣੇ ਦਾ ਹੁੰਦਾ ਨਾ ਜੀ ਤੁਹਾਡਾ। ਮੈਂ 2 ਦਿਨ ਪਹਿਲਾਂ ਖਾਣਾ ਛੱਡਤਾ ਸੀਗਾ ਤੇ 3 ਦਿਨ ਦਾ ਜਿਹੜੇ ਅਖੰਡ ਪਾਠ ਸਾਹਿਬ ਦੇ ਹੁੰਦੇ ਆ ਉਹੀ ਆ।
ਹੂੰ
ਤੇ ਜਿਹੜਾ ਇੱਕ ਹੁੰਦਾ ਨਾ, ਇੱਕ gurbani 'ਚ ਆਉਂਦਾ ਹੈ, ਤੇਰੀ ਭਗਤ ਨਾ ਛੋਡੋ ਭਾਵੇਂ ਲੋਕ ਹੱਸੈ। ਆਪਾਂ ਕੋਈ ਵੀ ਕੰਮ ਕਰਦੇ ਹਾਂ ਤਾਂ 99% ਲੋਕਾਂ ਦੀ ਨੈਗੇਟਿਵਿਟੀ ਹੁੰਦੀ ਆ ਨਾ, ਤੇ ਉਹ ਬੰਦੇ ਜਿਹਨਾਂ ਨੇ ਨਹੀਂ ਸੁਣਿਆ ਇੱਦਾਂ ਦੀ, ਉਹ ਸੋਚਦੇ ਆ ਵੀ ਹੋਣਾ ਨਹੀਂ, ਜਾਂ ਆਹ ਕਰ ਦੂਗਾ, ਫਲਾਣਾ ਕਰ ਦੂਗਾ।
ਹੂੰ
ਹਰ ਇੱਕ ਦੀ ਆਪਣੀ ਸੋਚਣੀ, ਆਪਾਂ ਉਹਨੂੰ ਬਦਲ ਨਹੀਂ ਸਕਦੇ।
ਤੁਹਾਨੂੰ ਵੀ ਇਹੋ ਜਿਹਾ ਕੁਝ ਸਾਹਮਣਾ ਕਰਨਾ ਪਿਆ?
ਹਾਂ ਹਾਂਜੀ ਕਰਨਾ ਪਿਆ, ਪਰ ਮੈਨੂੰ ਆਪਣੇ ਮੈਂ ਆਪਣੇ ਆਪ ਨੂੰ ਉਸ ਤਰ੍ਹਾਂ ਢਾਲਿਆ ਕਿ ਆਪਾਂ ਕਿਸੇ ਨੂੰ ਪਰਤ ਕੇ ਜਵਾਬ ਨਹੀਂ ਦੇਈਦਾ, ਤੇ ਆਪਣੇ ਆਪ ਨੂੰ ਜੇ ਆਪਾਂ ਵੀ ਉੱਦਾਂ ਦੇ ਬਣ ਕੇ ਤਾਂ ਫਿਰ ਸਾਡੇ 'ਚ ਫਰਕ ਨਹੀਂ ਕੋਈ ਰਹਿ ਗਿਆ ਨਾ। ਜਿਹੜਾ ਕੋਈ ਕਰਦਾ ਤਾਂ ਉਹ ਉਹਦੇ ਮੂਹਰੇ ਹੱਥ ਜੋੜਦੇ, ਭਾਈ ਹਾਂ ਤੁਹਾਡੀ ਇੰਨੀ ਮਾਤਾ ਤੇ ਆਪਾਂ ਨੂੰ ਮਹਾਰਾਜ ਨੇ ਕਿਹਾ ਵੀ ਆਪਾਂ ਪਰਤ ਕੇ ਅਸੀਂ ਕਿਸੇ ਨਾਲ ਬਹਿਸ ਕਾਹਤੇ ਕਰਨੀ ਹੈ ਨਾ। ਤੇ ਕੋਈ ਕਹਿੰਦਾ ਸੀ ਭਾਈ ਮਰ ਜਾਣਾ, ਮੈਂ ਕਿਹਾ ਮਰ ਜਾਵਾਂਗੇ, ਗੁਰੂ ਦੀ ਗੋਦ 'ਚ ਮਰ ਜਾਵਾਂਗੇ।
ਅੱਛਾ,
ਹਾਂਜੀ, ਜੇ ਬਾਣੀ ਪੜ੍ਹਦੇ ਮਰ ਜਾਵਾਂਗੇ ਗੁਰੂ ਦੀ ਗੋਦ 'ਚ, ਇਹ ਤੋਂ ਵੱਡਾ ਹੋਰ ਕੀ ਹੋ ਸਕਦਾ ਨਾ।
ਮਤਲਬ ਉਹਨਾਂ ਦਾ ਇਹ ਕਹਿਣਾ ਸੀ ਕਿ ਤੁਸੀਂ ਜੇ 3 ਦਿਨ ਬੈਠ ਕੇ ਲਗਾਤਾਰ ਪਾਠ ਕਰੋਗੇ ਤੁਸੀਂ ਮਰ ਜਾਓਗੇ।
ਹਾਂਜੀ, ਤੇ ਬਾਕੀ ਜਦੋਂ ਹੋ ਗਿਆ ਫਿਰ ਕੋਈ ਕਹਿੰਦਾ ਜੀ ਪੈਸੇ ਬਹੁਤ ਇਕੱਠੇ ਹੋ ਗਏ ਹੋਣੇ। ਉਹ ਮੈਂ ਕਿਹਾ ਪੈਸੇ ਨੂੰ ਜੇ ਪੈਸੇ ਇਕੱਠੇ ਕਰਨੇ ਹੁੰਦੇ ਤਾਂ ਫਿਰ ਮੈਂ ਇੱਥੇ ਹੀ ਪਾਠ ਹੀ ਕਰਨਾ ਸੀ। ਦੱਸੋ ਲੋਕ ਵੀ ਮੰਨ ਲਓ ਵੀ ਇੰਨੇ ਲੋਕ ਕੀ ਕਹਿੰਦੇ ਆ ਵੀ ਸਾਡੇ ਘਰ ਆ ਜਾਓ ਪਾਠ ਕਰੋ ਸਾਡੇ। ਮੈਂ ਕਿਹਾ ਪੈਸੇ ਲਈ ਪਾਠ ਨਹੀਂ ਮੈਂ ਕਰਦਾ ਹੈਗਾ, ਆਪਣੇ ਗੁਰੂ ਦੀ ਖੁਸ਼ੀ ਲਈ ਕਰਦਾ ਨਾ, ਆਪਾਂ ਨੂੰ ਪੈਸੇ ਨਾਲ ਲਾਲਚ ਨਹੀਂ ਗਾ। ਤੇ ਮੈਂ ਕਦੀ ਇੱਕ ਰੁਪਇਆ ਵੀ ਆਪਾਂ ਮਨ 'ਚ ਲਾਲਚ ਰੱਖ ਕੇ ਗੱਲ ਹੀ ਨਹੀਂ ਕੀਤੀ ਪਾਠ ਕਦੀ। ਜੀ
ਇੱਕ ਪਾਸੇ ਤਾਂ ਜਿੱਥੇ ਜਿਹੜੇ ਨੌਜਵਾਨ ਨੇ ਉੱਥੇ gurbani ਪੜ੍ਹਨ ਵੱਲ ਆਉਂਦੇ ਨੇ।
ਹਾਂਜੀ
ਬਹੁਤ ਸਾਰੇ ਜਿਹੜੇ ਰਾਗੀ ਗ੍ਰੰਥੀ ਸਿੰਘ ਜਿਹੜੇ ਪੁਰਾਣੇ ਨੇ, ਉਹ ਆਪਣੇ ਬੱਚਿਆਂ ਨੂੰ ਇਸ ਲਾਈਨ 'ਚ ਪਾਉਂਦੇ ਨੇ।
ਜੀ।
ਤੁਸੀਂ ਨੌਜਵਾਨ ਹੋ, ਤੁਹਾਡੇ ਵੀ ਕਿਤੇ ਮਨ 'ਚ ਨਹੀਂ ਆਇਆ, ਤੁਸੀਂ ਉਹਨਾਂ ਦੀਆਂ ਜਾਂ ਵੀਡੀਓ ਦੇਖੀਆਂ ਕਿ ਮੈਂ ਇਸ ਲਾਈਨ 'ਚ ਆ ਗਿਆ?
ਨਹੀਂ, ਆਪਾਂ ਨੂੰ ਅਫਸੋਸ ਨਹੀਂ ਭਾਜੀ ਕੋਈ ਹੈਗਾ ਨਾ। ਆਪਾਂ ਦੇਖੋ, ਮੈਂ ਤਾਂ ਪਿੰਡ 'ਚ ਬੱਚੇ ਆ, ਤਿੰਨ ਸਿੰਘ ਸੀ ਆਪਣੇ, ਉਹ gurbani ਸੰਥਿਆ ਲਈ ਉਹਨਾਂ ਨੇ, ਉਹ ਵੀ ਆਪਣੇ ਗੁਰਦੁਆਰਾ ਸਾਹਿਬ ਡਿਊਟੀ ਕਰਦੇ ਆ ਤੇ ਬੱਚੇ ਛੋਟੇ ਛੋਟੇ ਨਿਆਣੇ ਆ, ਉਹ ਕਾਫੀ ਉਹ ਜਵਾਨੀ ਬਾਣੀ ਕੰਠ ਆ ਉਹਨਾਂ ਨੂੰ, ਬਹੁਤ ਬੱਚੇ ਇਸ ਪਾਸੇ ਲਾਏ ਆ ਨਾ। ਆਪਾਂ ਨੂੰ ਇਹ ਅਫਸੋਸ ਹੀ ਨਹੀਂ ਕਿ ਵੀ ਨਹੀਂ ਵੀ ਭੇਟਾ ਘੱਟ ਮਿਲਦੀ ਆ ਜਾਂ ਸਾਨੂੰ ਸਾਡੇ ਨਾਲ ਇੱਦਾਂ ਹੋ ਰਿਹਾ ਆ। ਨਹੀਂ, ਆਪ ਮਨ ਦੇ ਵਿੱਚ ਇਹ ਆ ਕਿ ਚਲੋ ਜਿੰਨਾ ਵੀ ਹੈਗਾ ਸਬਰ ਸੰਤੋਖ ਆ ਸਤਿਗੁਰੂ ਤੇ, ਉਹ ਜੋ ਉਹਨੂੰ ਭਾਉਂਦਾ ਉਹੀ ਹੋ ਰਿਹਾ। ਜੇ ਆਪਾਂ ਮੰਨ ਲਓ ਜੀ ਛੱਡ ਦੇਵਾਂਗੇ ਫਿਰ ਇਹ ਤਾਂ ਹੈ ਨਹੀਂ ਵੀ ਸੰਸਾਰ ਦੁਨੀਆ 'ਚ ਕੋਈ ਬਾਣੀ ਪੜ੍ਹਨ ਵਾਲਾ ਹੈ ਹੋਣਾ ਨਹੀਂ ਗਾ ਨਾ।
ਹੂੰ
ਇੱਦਾਂ ਤਾਂ ਹੋ ਨਹੀਂ ਸਕਦਾ ਜੇ ਮੈਂ ਨਾ ਕਰੂੰ ਤੇ ਖਰੇ ਕਿਸੇ ਨੂੰ ਕੋਈ ਪਾਠੀ ਸਿੰਘ ਨਹੀਂ ਹੋਊਗਾ ਤੇ ਬਾਣੀ ਪੜ੍ਹਨੀ ਛੱਡ, ਇੱਦਾਂ ਨਹੀਂ ਹੋ ਸਕਦਾ। ਇਹ ਤਾਂ ਹਰ ਬੰਦੇ ਦੇ ਚਲੋ ਘਰਾਂ ਦੇ ਵਿੱਚ ਹਾਲਾਤ ਇੱਦਾਂ ਦੇ ਹੁੰਦੇ ਆ ਕਿ ਹਰ ਇੱਕ ਬੰਦਾ ਸੋਚਦਾ ਯਾਰ ਵੀ ਇੰਨੇ ਪੈਸੇ ਨਾਲ ਗੁਜ਼ਾਰਾ ਨਹੀਂ, ਪਰ ਇਹ ਉਹ ਬੰਦੇ ਨੂੰ ਆਪਣੇ ਨੂੰ ਥੋੜ੍ਹਾ ਮੇਰੇ ਮੰਨਣਾ ਇਹ ਹੈ ਕਿ ਆਪਾਂ ਜਿੱਥੇ ਪਾਠ ਕਰਦੇ ਉਹਦੇ ਨਾਲ ਆਪਾਂ ਨੂੰ ਕੋਈ ਥੋੜ੍ਹਾ ਹੋਰ ਕਾਰੋਬਾਰ ਵੀ ਆਪਣੇ ਨਾਲ ਕਰਦੇ ਰਹਿਣਾ ਚਾਹੀਦਾ। ਇਕੱਲਾ ਆਪਾਂ ਇਕੱਲੇ ਪਾਠ 'ਤੇ ਡਿਪੈਂਡ ਰਹੀਏ, ਕਿਉਂਕਿ ਪਾਠ ਦਾ ਕਈ ਵਾਰ ਗਰਮੀਆਂ ਦੇ ਵਿੱਚ ਘੱਟ ਹੁੰਦੇ ਆ, ਕੀਰਤਨ ਦੇ ਪ੍ਰੋਗਰਾਮ ਘੱਟ ਹੁੰਦੇ ਆ। ਜੇ ਆਪਾਂ ਫਿਰ ਉਹੀ ਸੋਚੀ ਜਾਈਏ ਫਿਰ ਸਾਡਾ ਗੁਜ਼ਾਰਾ ਕਿੱਦਾਂ ਹੋਊਗਾ।
ਤੁਸੀਂ ਜਦੋਂ ਪਾਠ ਕਰਨ ਲੱਗੇ, ਤੁਸੀਂ ਕੋਈ ਬੋਰਡ ਵੀ ਛਪਾਏ ਸੀ ਨੇੜੇ ਤੇੜੇ, ਦੱਸਿਆ ਲੋਕ ਦੇਖਣ ਆਏ ਸੀ?
ਪਾਠ ਦੇ ਇੱਦਾਂ ਸੀਗਾ ਜੀ, ਪਿੰਡ ਦੇ ਵਿੱਚ ਮੈਂ ਜਿਹੜਾ ਪੋਸਟਰ ਆਪ ਹੀ ਤਿਆਰ ਕੀਤਾ ਸੀ ਤੇ ਉਹ ਪਿੰਡ ਮੈਂ ਪਾਇਆ ਸੀਗਾ ਸਾਰਿਆਂ ਨੂੰ। ਸਾਰਿਆਂ ਨੂੰ ਇਹ ਸੀ ਵੀ ਪਾਠ ਅਖੰਡ ਪਾਠ ਸਾਹਿਬ ਹੋਣਾ, ਕਿਸੇ ਨੂੰ ਉਹ ਚੰਗੀ ਤਰ੍ਹਾਂ ਪੜ੍ਹਦੇ ਨਹੀਂ ਸੀਗੇ ਵੀ ਘਰ ਪਰਿਵਾਰ ਨੂੰ, ਘਰ ਦੇ ਮਾਤਾ ਹੁਣੀ ਕਹਿੰਦੇ ਸੀ ਭੈਣਾਂ ਕਿ ਰੋਟੀ ਪਾਣੀ ਛਕ ਲਾ, ਮੈਂ ਛਕਦਾ ਨਹੀਂ ਸੀ।
ਪਰਿਵਾਰ ਨੂੰ ਪਤਾ ਸੀ ਕਿ?
ਉਹ ਕਹਿੰਦੇ ਖਰੇ ਤੂੰ ਬਿਮਾਰ ਆ, ਕੀ ਚੱਕਰ ਪੈ ਗਿਆ, ਤੇ ਉਹਨਾਂ ਨੂੰ ਪਤਾ ਨਹੀਂ ਸੀ ਵੀ ਜਦ ਦੱਸਿਆ ਪਾਠ ਕਰਨਾ ਉਹ ਆਪ ਹੈਰਾਨ ਹੋ ਗਏ ਸੀ। ਪਿੰਡ 'ਚ ਜਿਹੜੀ ਮਾਤਾਵਾਂ ਗੁਰਦੁਆਰੇ ਆਉਂਦੀਆਂ ਉਹਨਾਂ ਨੂੰ ਪਤਾ ਸੀ ਵੀ ਅਖੰਡ ਪਾਠ ਹੋਣਾ, ਪਰ ਜਦ ਦੱਸਿਆ ਇਕੱਲੇ ਨੇ ਕਰਨਾ ਉਹ ਵੀ ਬੜੇ ਹੈਰਾਨ ਹੋਏ ਫਿਰ।
ਹੂੰ ਹੂੰ
ਜਾਣੀ ਇੱਦਾਂ ਕਿਸੇ ਨੂੰ ਇਹ ਨਹੀਂ ਪਤਾ ਸੀਗਾ ਕਿ ਅਖੰਡ ਪਾਠ ਸਾਹਿਬ ਇਕੱਲੇ ਨੇ ਕਰਨਾ ਜੀ ਇੱਕ ਚੌਂਕੜੇ 'ਤੇ। ਪੋਸਟਰ ਜਿਹੜੇ ਛਾਪੇ ਸੀ, ਫਲੈਕਸ ਸੀਗੇ, ਉਹ ਵੀ ਲਾਉਣ ਤੋਂ ਰਹਿ ਗਏ, ਉਹ ਵੀ ਲਗਾਏ ਨਹੀਂ ਗਏ ਕਿਉਂਕਿ ਆਪਣੇ ਦਿਨ ਥੋੜ੍ਹੇ ਰਹਿ ਗਏ ਸੀਗੇ ਤੇ ਕੋਈ ਫਿਰ ਵੀਰ ਇੱਦਾਂ ਮੰਨਿਆ ਨਹੀਂ ਲੈ ਕੇ ਪਿੰਡ 'ਚ ਲੈ ਕੇ ਜਾਣ ਨੂੰ। ਫਿਰ ਮੈਂ ਕਿਹਾ ਚਲੋ ਆਪਾਂ ਕਿਹੜਾ ਇੰਨੀ ਮਸ਼ਹੂਰੀ ਕਰਨੀ ਹੈ ਨਾ, ਆਪਾਂ ਤਾਂ ਚਲੋ ਆਪਾਂ ਗੁਰੂ ਦੀ ਖੁਸ਼ੀ ਲੈਣੀ ਆ, ਆਪਾਂ ਕਿਹੜਾ ਇੱਥੇ ਕੋਈ ਰਣ ਜਿੱਤਣਾ ਹੈ ਨਾ।
ਹੂੰ ਜਦੋਂ ਗ੍ਰੰਥੀ ਸਿੰਘਾਂ ਦੀ ਆਪਾਂ ਗੱਲ ਕਰਦੇ ਹਾਂ, ਅਕਸਰ ਸੋਸ਼ਲ ਮੀਡੀਆ ਤੇ ਬਹੁਤ ਸਾਰੇ ਗ੍ਰੰਥੀ ਸਿੰਘਾਂ ਦੀਆਂ ਵੀਡੀਓ ਸਾਹਮਣੇ ਆਉਂਦੀਆਂ, ਤੁਹਾਨੂੰ ਕੀ ਲੱਗਦਾ ਕਿ ਗ੍ਰੰਥੀ ਸਿੰਘ ਦੀਆਂ ਆਪਣੀਆਂ ਕੋਈ ਕਮੀਆਂ ਰਹਿ ਜਾਂਦੀਆਂ ਨੇ ਪਾਠ ਕਰਨ ਵੇਲੇ, ਜਾਂ ਕਮੇਟੀਆਂ ਦੀਆਂ ਕਮੀਆਂ ਰਹਿ ਜਾਂਦੀਆਂ ਨੇ, ਭੇਟਾਵਾਂ ਨਹੀਂ ਹੁੰਦੀਆਂ ਦਿੱਤੀਆਂ ਜਾਂਦੀਆਂ, ਜਾਂ ਉਹਨਾਂ ਦੇ ਗੁਜ਼ਾਰਿਆਂ ਪੱਖੋਂ ਉਹਨਾਂ ਨੂੰ ਮਜਬੂਰਨ ਵਾਸਤੇ ਲਾਈਵ ਹੋਣਾ ਪੈਂਦਾ?
ਜੀ ਜੀ। ਦੇਖੋ, ਪਹਿਲੀ ਗੱਲ ਤਾਂ ਨਾ ਜਿਹੜੀ ਗ੍ਰੰਥੀ ਸਿੰਘ ਆਪਾਂ ਕੋਈ ਵੀ ਸਾਨੂੰ ਆਪਾਂ ਜਦੋਂ ਸੰਥਿਆ ਕਰਦੇ ਪ੍ਰੋਪਰ ਸੰਥਿਆ ਕਰੀਏ ਆਪਾਂ, ਗ੍ਰੰਥੀ ਸਿੰਘ ਦੇ ਨਾਲ ਨਾਲ ਉਹਨੂੰ ਕੀਰਤਨ ਕਥਾ ਕੋਈ ਵੀ ਇੱਦਾਂ ਦੇ ਆਪਣੇ ਨਾਲ ਸਿੱਖ ਸਕਿੱਲ ਆਪਣੇ ਆਉਣੀ ਚਾਹੀਦੀ ਆ।
ਜਿਹੜੇ ਸਕਿੱਲ ਨੇ,
ਤੇ ਦੂਜੀ ਗੱਲ ਆ ਕਿ ਆਪਾਂ ਪ੍ਰੋਪਰ ਜੇ ਆਪਾਂ ਸੰਥਿਆ ਕਰਦੇ ਹਾਂ ਤਾਂ ਸਾਨੂੰ ਸਾਡੇ 'ਚੋਂ ਗੁਣ ਲੈ ਕੇ ਆਈਏ। ਚਲੋ ਇਹ ਕਿਰਪਾ ਤਾਂ ਪਰਮਾਤਮਾ ਲਈ ਹੁੰਦੀ ਹੈ ਨਾ, ਸਹੀ ਤੁਧ ਨੂੰ ਗਾਵਨ ਜੋ ਤੁਧ ਭਾਵਨ, ਹਨਾ। ਬਾਣੀ ਤਾਂ ਉਹ ਪਰਮਾਤਮਾ ਦੀ ਕਿਰਪਾ ਦੇ ਨਾਲ ਹੀ ਦਾਤ ਮਿਲਦੀ ਆ, ਕੀਰਤਨ ਨਿਰਮੋਲ ਹੀਰਾ। ਤੇ ਬਾਕੀ ਇਹ ਗੱਲ ਆ ਕਮੇਟੀ ਵਾਲੇ ਜਿਹੜੇ ਜਿਹੜੇ ਉੱਥੇ ਕਮੇਟੀ ਆ, ਉਹ ਪੰਜ ਪ੍ਰਧਾਨੀ ਜਾਣੀ ਪੂਰੇ ਪ੍ਰੋਪਰ ਮਰਿਆਦਾ ਉਹਨਾਂ ਨੂੰ ਪਤਾ ਹੋਣੀ ਚਾਹੀਦੀ ਆ, ਸਿੱਖ ਰਹਿਤ ਮਰਿਆਦਾ ਤੇ ਪ੍ਰੋਪਰ ਬਾਣੇ 'ਚ ਹੋਣੀ ਚਾਹੀਦੀ ਆ। ਉਹ ਆਪ ਅੰਮ੍ਰਿਤ ਵੇਲੇ ਆਉਂਦੇ ਹੋਣ, ਸ਼ਾਮ ਨੂੰ ਸੁੱਖ ਆਸਣ ਵੇਲੇ ਆਉਂਦੇ ਹੋਣ, ਤਾਂ ਕਿ ਉਹਨਾਂ ਨੂੰ ਗ੍ਰੰਥੀ ਸਿੰਘਾਂ ਦਾ ਸਤਿਕਾਰ ਦਾ ਵੀ ਪਤਾ ਲੱਗੂਗਾ, ਬਾਣੀ ਦਾ ਕਿੱਦਾਂ ਸਤਿਕਾਰ ਕਰਨਾ। ਤੇ ਭੇਟਾ ਪੱਖੋਂ ਵੀ ਉਹਨਾਂ ਨੂੰ ਘੱਟੋ ਘੱਟ ਜਿਹੜੇ ਇੰਨੀ ਕੁ ਭੇਟਾ ਤਾਂ ਦੇਣੀ ਚਾਹੀਦੀ ਜਿਹਦੇ ਨਾਲ ਬੰਦੇ ਦਾ ਥੋੜ੍ਹਾ ਗੁਜ਼ਾਰਾ ਵਧੀਆ ਚੱਲ ਸਕੇ ਨਾ।
ਸੋ ਜਦੋਂ ਸਤਿਕਾਰ ਦੀ ਗੱਲ ਆਉਂਦੀ ਹੈ ਗ੍ਰੰਥੀ ਸਿੰਘਾਂ ਦੀ, ਅਕਸਰ ਕਮੇਟੀਆਂ ਓਏ ਤੂੰ ਕਹਿ ਕੇ ਬੁਲਾਉਂਦੀਆਂ, ਇਧਰ ਆ ਵੀ ਡਿਊਟੀ ਕਰ, ਆ ਵੀ ਕਰ।
ਹਾਂਜੀ
ਤੁਹਾਨੂੰ ਲੱਗਦਾ ਕਿ ਸਤਿਕਾਰ ਦੀ ਕਿਤੇ ਕਿਤੇ ਕਮੀ ਰਹਿ ਜਾਂਦੀ ਹੈ?
ਜੀ ਬਿਲਕੁਲ। ਦੇਖੋ, ਇਹ ਬਾਬਾ ਬੁੱਢਾ ਸਾਹਿਬ ਜੀ ਦੀ ਪਦਵੀ ਆ ਦਿੱਤੀ ਮਹਾਰਾਜ ਨੇ ਹਨਾ ਆਪਾਂ ਨੂੰ। ਉਹ ਪਹਿਲੇ ਗ੍ਰੰਥੀ ਸਾਹਿਬ ਹੋਏ ਆ ਦਰਬਾਰ ਸਾਹਿਬ ਦੇ, ਤੇ ਆਪਾਂ ਜਿੰਨੇ ਵੀ ਗ੍ਰੰਥੀ ਸਾਹਿਬ ਆ ਨਾ, ਉਹ ਉਸ ਪਦਵੀ ਤੇ ਬੈਠੇ ਗੁਰੂ ਕੇ ਵਜ਼ੀਰ ਆ, ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕੋਈ ਵੀ ਗ੍ਰੰਥੀ ਸਿੰਘ ਉਹਦਾ ਸਤਿਕਾਰ ਕਰੀਏ ਹਨਾ। ਤੇ ਆਪਾਂ ਇਹ ਤਾਂ ਤੂੰ ਉਹ ਇਹ ਕਹਿ ਕੇ ਬੁਲਾਂਗੇ ਤਾਂ ਫਿਰ ਬਹੁਤ ਨਿਰਾਦਰੀ ਵਾਲੀ ਗੱਲ। ਗੁਰੂ ਕੇ ਖਾਲਸਾ ਉੱਦਾਂ ਵੀ ਨਾਲੇ ਕਿਸੇ ਦਾ ਆਪਾਂ ਕੱਚਾ ਨਾਮ ਲੈ ਕੇ ਉੱਦਾਂ ਉਹ ਵੀ ਬੁਲਾਉਣਾ ਸਾਨੂੰ ਗੁਰੂ ਜੀ ਨੇ ਵਰਜਿਤ ਕੀਤਾ ਹੈ ਕਿ ਪ੍ਰੋਪਰ ਉਹਦਾ ਨਾਮ ਲੈ ਕੇ ਜਿਹੜਾ ਬੁਲਾਉਣਾ ਚਾਹੀਦਾ ਸਾਨੂੰ।
ਤੁਸੀਂ gurbani ਪੜ੍ਹਦੇ ਹੋ, ਨਾਲ ਨਾਲ ਮਿਹਨਤ ਵੀ ਕਰਦੇ ਹੋ ਸਰੀਰਕ ਤਾਕਤ ਵਾਸਤੇ।
ਜੀ ਜੀ ਜੀ।
ਤੁਸੀਂ ਮੈਨੂੰ ਪਤਾ ਲੱਗਿਆ ਕਿ ਡੰਬਲ ਵਗੈਰਾ ਚੱਕਦੇ ਹੋ, ਵੇਟ ਚੱਕਦੇ ਹੋ।
ਹਾਂਜੀ, ਮੈਂ 2009 ਤੋਂ ਕਰਦਾ ਪਾਵਰ ਲਿਫਟਿੰਗ, ਤੇ ਜਿਹੜਾ ਇਹ ਰਵਾਇਤੀ ਖੇਡਾਂ ਦਾ ਸੀ ਇਹ ਲੋਕਡਾਊਨ ਤੋਂ ਸ਼ੁਰੂ ਹੋਇਆ ਸੀਗਾ ਜੀ।
ਜੀ।
ਤੇ ਮੈਂ ਇੱਕ ਹੱਥ ਦੇ ਨਾਲ ਹੁਣ 70 ਕਿਲੋ ਵਜਨ ਜਿਹੜਾ ਬਾਲਾ ਕੱਢ ਦਿੰਦਾ ਇੱਕ ਹੱਥ ਨਾਲ ਜੀ, ਤੇ ਦੰਦਾਂ ਦੇ ਨਾਲ ਜਿਹੜਾ 80 ਕਿਲੋ ਵਜਨ ਦੰਦਾਂ ਦੇ ਨਾਲ ਚੱਕ ਦਿੰਦਾ ਜੀ। ਜਿੱਦਾਂ ਛਿੰਝ ਮੇਲਿਆਂ ਤੇ ਜਾਂਦਾ, ਪਰ ਇੱਦਾਂ ਕਿ ਛਿੰਝ ਮੇਲਿਆਂ 'ਚ ਵੀ ਕਬੱਡੀ ਟੂਰਨਾਮੈਂਟ ਤੇ ਲੋਕੀ ਜਿਹੜੇ ਟਾਈਮ ਨਹੀਂ ਦਿੰਦੇ ਮੋਹਰੇ। ਇੱਦਾਂ ਨਹੀਂ ਕਿ ਬੰਦੇ ਜਾਣਦੇ ਨਹੀਂ, ਸਾਰੇ ਆਪਣੇ ਭਾਈ ਜਾਣਦੇ, ਸਾਰੇ ਜਾਣ ਪਹਿਚਾਣ ਵਾਲੇ। 15 ਸੈਕਿੰਡ ਲੱਗਦੇ ਦੰਦਾਂ ਨਾਲ ਡੰਬਲ ਚੱਕਣ ਨੂੰ, ਉਹ 15 ਸੈਕਿੰਡ ਵੀ ਨਹੀਂ ਦਿੰਦੇ ਟਾਈਮ, ਕਹਿੰਦੇ ਅਸੀਂ ਖੇਡਾਂ ਕਰਾਉਂਦੇ ਹੀ ਨਹੀਂ ਗੇ ਜੀ। ਦੇਖੋ, ਦੰਦਾਂ ਦੇ ਨਾਲ ਜ਼ੋਰ ਸਾਰਾ ਆਪਣਾ ਸਰੀਰ ਦਾ ਲੱਗਣਾ, ਦਿਮਾਗ ਦਾ ਲੱਗਣਾ, ਤੇ ਕੋਈ ਪੈਸਾ ਨਹੀਂ ਲੈਣਾ।
ਇਹ ਫਿਰ ਮੈਨੇਜ ਕਿਵੇਂ ਕਰਦੇ ਹੋ? gurbani ਵੀ ਪੜ੍ਹਨੀ ਹੁੰਦੀ ਹੈ, ਵੇਟ ਵੀ ਕਰਨਾ ਜਾਂ ਘਰ ਦਾ ਵੀ ਸਾਰਾ ਕੁਝ ਦੇਖਣਾ ਹੈ?
ਹਾਂਜੀ, ਇਹ ਬਸ ਟਾਈਮ ਚੱਲੀ ਜਾਂਦਾ ਜੀ। ਜਮਾਨ ਸਾਰਾ ਕੰਮ ਹੁੰਦਾ ਵੀ ਬੰਦੇ ਨੇ ਕਰਨਾ ਤਾਂ ਸਾਰੇ ਪਾਸੇ ਟਾਈਮ ਨਿਕਲ ਜਾਂਦਾ, ਨਹੀਂ ਤਾਂ ਜੀ ਆਪਣੇ ਦਾ ਸੌਂ ਕੇ ਉਹ ਰੈਣ ਗਵਾਈ ਸੋਏ ਕੇ ਉਹ ਤਾਂ ਫਿਰ ਦਿਨ ਦਿਵਸ ਗਵਾਇਆ, ਖਾ ਲਿਆ ਪੀ ਲਿਆ ਸੌਂ ਲਿਆ, ਬਸ ਫਿਰ ਤਾਂ ਉਹੀ ਹੋ ਗਿਆ ਨਾ। ਜੇ ਬੰਦੇ ਨੇ ਸੋਚਿਆ ਮੈਂ ਆਹ ਕੁਛ ਕਰਨਾ ਤਾਂ ਸਾਰੇ ਪਾਸੇ ਟਾਈਮ ਨਿਕਲ ਜਾਂਦਾ ਹੈ। ਹਾਂਜੀ।
ਫਿਰ ਹੁਣ ਅੱਗੇ ਤੁਸੀਂ ਪਿੰਡ ਦੇ ਨੌਜਵਾਨਾਂ ਨੂੰ ਵੀ ਸੰਥਿਆ ਦੇ ਰਹੇ ਹੋ?
ਹਾਂਜੀ, ਤਿੰਨ ਵੀਰ ਸੀਗੇ ਉਹ, ਜਿਹੜੇ ਦੋ ਤਾਂ ਆਪਣੇ, ਇੱਕ ਤਾਂ ਗੁਰਦੁਆਰਾ ਸਾਹਿਬ ਡਿਊਟੀ ਕਰਦਾ, ਇੱਕ ਜਿੱਥੇ ਮੈਂ ਸੇਵਾ ਨਿਭਾਉਂਦਾ ਉੱਥੇ ਸਵੇਰੇ ਸ਼ਾਮ ਉਹ ਆਉਂਦਾ ਵੀਰ, ਉਹਦਾ ਪਰਿਵਾਰ ਸਾਰਾ ਹੀ ਗੁਰਸਿੱਖ ਆ, ਅੰਮ੍ਰਿਤਧਾਰੀ ਪਰਿਵਾਰ, ਬਹੁਤ ਸੇਵਾ ਨਿਭਾਉਂਦੇ। ਤੇ ਇੱਕ ਵੀਰ ਦੀ ਜਿਹੜੀ ਡੈਥ ਹੋ ਗਈ ਸੀਗੀ, ਤੇ ਬਾਕੀ ਛੋਟੇ ਛੋਟੇ ਬੱਚੇ ਆ ਜੀ, ਉਹ ਬਹੁਤ ਸੇਵਾ ਨਿਭਾਉਂਦੇ ਜੀ।
ਤਾਂ ਮੈਨੂੰ ਪਤਾ ਲੱਗਿਆ ਤੁਹਾਨੂੰ ਲਿਖਣ ਦਾ ਵੀ ਬਹੁਤ ਸ਼ੌਂਕ ਹੈ।
ਹਾਂਜੀ ਭਾਜੀ, ਮਹਾਰਾਜ ਕਹਿੰਦੇ ਅੱਖਰ ਲਿਖੇ ਸਹੀ ਗਾਵਾਂ ਅਵਰ ਨਾ ਜਾਣਾ ਬਾਣੀ। ਚਲੋ ਮਾੜਾ ਮੋਟਾ ਲਿਖ ਲਈਦਾ, ਇੰਨਾ ਤਾਂ ਨਹੀਂ ਲਿਖਣਾ ਆਉਂਦਾ। ਤੇ ਇੱਦਾਂ ਕਿ ਜਿੰਨੀਆਂ ਵੀ ਕਵਿਤਾਵਾਂ ਲਿਖਦੇ ਆ ਉਹ ਮੈਗਜ਼ੀਨਾਂ ਦੇ ਵਿੱਚ ਆਈਆਂ ਤੇ ਢਾਡੀ ਜਥੇ ਨੇ ਥੋੜ੍ਹਾ ਗਾਇਆ। ਤੇ ਜਿਹੜੀ gurbani ਦੀ ਪੋਥੀਆਂ ਹੱਥ ਲਿਖਤ ਜੀ, ਜਪਜੀ ਸਾਹਿਬ ਸੀ, ਪੰਜ ਗ੍ਰੰਥੀ ਸੀਗੇ ਨਾ, ਪੰਜ ਬਾਣੀਆਂ ਸੀਗੀਆਂ, ਉਹ ਲੜੀਵਾਰ ਸਰੂਪ 'ਚ ਲਿਖੀਆਂ ਸੀ ਮੈਂ ਤੇ 6 ਮਹੀਨੇ ਕੁ ਲੱਗੇ ਸੀ ਲਿਖਣ ਨੂੰ।
ਅੱਛਾ ਜੀ,
ਤੇ ਉਹ ਫਿਰ ਮੈਂ ਸੁਲਤਾਨਪੁਰ ਲੋਧੀ ਬੇਰ ਸਾਹਿਬ ਗੁਰਦੁਆਰਾ ਸਾਹਿਬ ਸੀ, ਉਦੋਂ ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ ਸੀਗਾ 2 ਸਾਲ ਪਹਿਲਾਂ, ਉੱਥੇ ਮੈਂ ਭੇਟਾ ਕਰਕੇ ਆਇਆ ਸੀਗਾ ਜੀ। ਤੇ ਮੈਂ ਕਿਹਾ ਸੋਚਿਆ ਸੀ ਮਨ 'ਚ ਵੀ ਉੱਥੇ ਆਪਾਂ ਦੇ ਕੇ ਆਵਾਂਗੇ ਲਿਖ ਕੇ। ਤੇ ਹੁਣ ਮਨ ਦੇ ਵਿੱਚ ਇੱਕ ਰਹਿ ਗਿਆ ਆਪਣੀ ਵੀ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਰੂਪ ਆ ਜਿਹੜਾ ਹੱਥ ਲਿਖਤ, ਉਹ ਤਿਆਰ ਕਰਨਾ ਹੈ ਤੇ ਉਹਦੇ ਲਈ ਹੁਣ ਬਸ ਸਾਰੀ ਤਿਆਰੀ ਚੱਲ ਰਹੀ ਹੈ ਜੀ।
ਤੁਸੀਂ ਜਫਰਨਾਮਾ ਵੀ ਲਿਖਿਆ?
ਹਾਂਜੀ, ਉਹ ਦੋ ਭਾਸ਼ਾਵਾਂ 'ਚ ਲਿਖਿਆ ਸੀ, ਹਿੰਦੀ ਤੇ ਪੰਜਾਬੀ 'ਚ ਲਿਖਿਆ ਸੀ। ਜੀ ਜੀ।
ਉਹ ਤਖਤ ਸਾਹਿਬ ਦੇ ਹੈ?
ਉਹ ਤਖਤ ਸਾਹਿਬ ਸ੍ਰੀ ਕੇਸਗੜ੍ਹ ਸਾਹਿਬ ਭੇਟਾ ਕਰਿਆ ਸੀ।
ਤੇ ਕੁਛ ਗਾ ਕੇ ਵੀ ਸੁਣਾ ਦਿਓ। ਪਹਿਲਾਂ ਬਾਣੀ ਦਾ ਸੁਣਾ ਦਿਓ, ਫਿਰ ਉਹ ਗਾ ਦਿਓ।
ਅੱਛਾ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰੁ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਸੱਚ। ਤੁਸੀਂ ਵੀ ਗਾ ਵੀ ਲੈਂਦੇ ਹੋ ਬਾਬਾ ਜੀ, ਕੁਛ ਉਹ ਵੀ ਸੁਣਾ ਦਿਓ।
ਹਾਂਜੀ, ਮੈਂ ਉਹ ਗੁਰੂ ਨਾਨਕ ਪਾਤਸ਼ਾਹ ਜੀ ਦੀ ਇੱਕ ਕਵਿਤਾ ਲਿਖੀ ਆ, ਉਹ ਤੁਹਾਨੂੰ। ਕੋਈ ਫਿਰੇ ਆਖਦਾ ਸੀ ਭੂਤ ਨਾ ਬੇਤਾਲਾ, ਕੋਈ ਫਿਰੇ ਆਖਦਾ ਸੀ ਭੂਤ ਨਾ ਬੇਤਾਲਾ, ਜਦੋਂ ਸੱਚ ਦੀ ਸੀ ਅਲਖ ਜਗਾਈ ਨਾਨਕਾ, ਸੱਚ ਦੀ ਸੀ ਅਲਖ ਜਗਾਈ ਨਾਨਕਾ। ਆਏ ਹੁਣ ਜੱਗ ਉੱਤੇ ਬਲੀ ਪੀਰ ਬਹੁਤੇ, ਪਰ ਧੰਨ ਤੇਰੀ ਵੱਡੀ ਹੈ ਕਮਾਈ ਨਾਨਕਾ। ਆਏ ਹੁਣ ਜੱਗ ਉੱਤੇ ਬਲੀ ਪੀਰ ਬਹੁਤੇ, ਪਰ ਧੰਨ ਤੇਰੀ ਵੱਡੀ ਹੈ ਕਮਾਈ ਨਾਨਕਾ। ਦੌਲਤਾਂ ਦਾ ਵੀ ਧੰਨ ਹੋ ਗਈ ਤੈਨੂੰ ਦੇਖ ਕਹਿੰਦੀ, ਇਹ ਤਾਂ ਮੈਨੂੰ ਕੋਈ ਅਵਤਾਰੀ ਲੱਗਦਾ। ਨਾਨਕੀ ਦਾ ਵੀਰ ਮਾਤ ਰਿਪਤਾ ਦਾ ਜਾਇਆ ਪਿਤਾ, ਕਾਲੂ ਜੀ ਦਾ ਪੁੱਤ ਨਿਰੰਕਾਰੀ ਲੱਗਦਾ। ਸਾਂਭਿਆ ਨਾ ਜਾਵੇ ਚਾ ਮਾਪਿਆਂ ਦੇ ਕੋਲੋਂ, ਸਾਂਭਿਆ ਨਾ ਜਾਵੇ ਚਾ ਮਾਪਿਆਂ ਦੇ ਕੋਲੋਂ। ਦਿੰਦੇ ਲੋਕ ਵੀ ਸੀ ਆਣ ਕੇ ਵਧਾਈ ਨਾਨਕਾ, ਲੋਕ ਵੀ ਸੀ ਆਣ ਕੇ ਵਧਾਈ ਨਾਨਕਾ। ਆਏ ਹੁਣ ਜੱਗ ਉੱਤੇ ਬਲੀ ਪੀਰ ਬਹੁਤੇ, ਪਰ ਧੰਨ ਤੇਰੀ ਵੱਡੀ ਹੈ ਕਮਾਈ ਨਾਨਕਾ। ਆਏ ਹੁਣ ਜੱਗ ਉੱਤੇ ਬਲੀ ਪੀਰ ਬਹੁਤੇ, ਪਰ ਧੰਨ ਤੇਰੀ ਵੱਡੀ ਹੈ ਕਮਾਈ ਨਾਨਕਾ।
ਬਹੁਤ ਚੰਗਾ ਲੱਗਿਆ ਜੀ ਤੁਹਾਡੇ ਨਾਲ ਗੱਲਬਾਤ ਕਰਕੇ।
ਬਹੁਤ ਧੰਨਵਾਦ ਜੀ। ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ, ਕਿਸੇ ਦੀ ਸ਼ਾਨ ਦੇ ਖਿਲਾਫ ਕੁਝ ਵੱਧ ਘੱਟ ਬੋਲ ਗਿਆ ਹੋਵਾਂ ਤਾਂ ਮਾਫੀ ਚਾਹੁੰਦਾ ਕਿ ਮੈਂ, ਕਿਉਂਕਿ ਆਪਾਂ ਨੂੰ ਇੰਨਾ ਬੋਲਣਾ ਨਹੀਂ ਆਉਂਦਾ ਨਾ, ਕਿ ਹਰ ਇੱਕ ਦੀ ਆਪੋ ਆਪਣੀ ਸੋਚ ਸਮਝ ਹੁੰਦੀ ਆ ਕਿ ਚਲੋ ਆਪਾਂ ਕੋਈ ਬੰਦਾ ਕੋਈ ਕਿਸੇ ਤਰ੍ਹਾਂ ਸੋਚਦਾ, ਕੋਈ ਕਿਸੇ ਤਰ੍ਹਾਂ ਸੋਚਦਾ, ਪਰ ਜਿਹੜੀ ਮੇਰੀ ਭਾਵਨਾ ਸੀ ਮੈਂ ਆਪਣੀ ਭਾਵਨਾ ਦੱਸਤੀ ਕਿ ਮਹਾਰਾਜ ਅੱਗੇ ਮੈਂ ਫਿਰ ਵੀ ਸਾਰਿਆਂ ਅੱਗੇ ਹੱਥ ਜੋੜ ਕੇ ਮਾਫੀ ਮੰਗਦਾ ਕਿ ਕਿਸੇ ਨੂੰ ਕੁਝ ਵੱਧ ਘੱਟ ਕਿਸੇ ਸ਼ਾਨ ਦੇ ਖਿਲਾਫ ਬੋਲ ਗਿਆ ਹੋਵਾਂ ਤਾਂ ਮਾਫ ਕਰਨਾ। ਕਿ ਸਤਿਗੁਰ ਅੱਗੇ ਅਰਦਾਸ ਬੇਨਤੀ ਆਪਾਂ ਹਰ ਰੋਜ਼ ਕਰਦੇ ਹਾਂ, ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ, ਤੇ ਇਸੇ ਤਰ੍ਹਾਂ ਸਤਿਗੁਰੂ ਮਹਾਰਾਜ ਅੱਗੇ ਅਰਦਾਸ ਬੇਨਤੀ ਕਰੋ ਕਿ ਮੈਨੂੰ ਮੱਤ ਬੁੱਧੀ ਸਤਿਗੁਰੂ ਮਹਾਰਾਜ ਬਖਸ਼ਣ ਤੇ ਅੱਗੇ ਤੋਂ ਮੈਂ ਚੰਗਾ ਬੋਲ ਸਕਾਂ। ਤੁਹਾਡਾ ਭਾਜੀ ਬਹੁਤ ਬਹੁਤ ਧੰਨਵਾਦ ਚੈਨਲ ਵਾਲੇ ਵੀਰਾਂ ਦਾ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਸੋ ਇਹ ਨੌਜਵਾਨ ਜਿਸਨੇ ਇੱਕ ਚੌਂਕੜੇ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪੂਰੀ ਬਾਣੀ ਪੜ੍ਹੀ। ਅੱਜ ਕੱਲ੍ਹ ਜਿੱਥੇ ਨੌਜਵਾਨੀ gurbani ਤੋਂ ਦੂਰ ਹੁੰਦੀ ਜਾ ਰਹੀ ਹੈ, sikhi ਤੋਂ ਦੂਰ ਹੁੰਦੀ ਜਾ ਰਹੀ ਹੈ, ਪਰ ਇਹ ਨੌਜਵਾਨ ਉਹਨਾਂ ਨੌਜਵਾਨਾਂ ਵਾਸਤੇ ਮਿਸਾਲ ਹੈ।